ਹੋਊਗਾ ਜੀ ਇਹ ਤੁਹਾਡਾ ਵਿਸ਼ਵ ਗੁਰੂ ਭਾਰਤ, ਤੁਹਾਡਾ ਡਿਜੀਟਲ ਇੰਡੀਆ? ਸਾਡੇ ਵਾਸਤੇ ਤਾਂ ਇੱਥੇ ਰਹਿਣ ਨੂੰ ਕੋਈ ਜਗ੍ਹਾ ਵੀ ਹੈ ਨਹੀਂ, ਕੋਈ ਘਰ ਵੀ ਹੈ ਨਹੀਂ। ਜੇਕਰ ਅਸੀਂ ਕਿਸੇ ਜਗ੍ਹਾ ਤੇ ਰਹਿਣ ਲੱਗਦੇ ਹਾਂ ਤਾਂ ਸਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਇਹਨਾਂ ਨੇ ਸਰਕਾਰੀ ਥਾਂ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ, ਤਾਂ ਸਾਨੂੰ ਉੱਥੋਂ ਉਠਾ ਦਿੱਤਾ ਜਾਂਦਾ। ਜੇਕਰ ਅਸੀਂ ਕਿਤੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਜਾ ਕੇ ਬਹਿੰਦੇ ਹਾਂ ਤਾਂ ਸਾਨੂੰ ਉੱਥੋਂ ਭਜਾ ਦਿੱਤਾ ਜਾਂਦਾ। ਕਿਤੇ ਸਾਨੂੰ ਇਹ ਕਹਿ ਕੇ ਉਠਾ ਦਿੱਤਾ ਜਾਂਦਾ ਕਿ ਇਹ ਸਾਡੇ ਪ੍ਰੋਜੈਕਟ ਵਿੱਚ ਵਿਘਨ ਪਾ ਰਹੇ ਨੇ। ਕਿਤੇ ਸਾਨੂੰ ਕੁਦਰਤੀ ਮਾਰਾਂ ਪੈ ਜਾਂਦੀਆਂ ਨੇ, ਕਿਤੇ ਸਾਡੇ ਘਰਾਂ ਨੂੰ ਅੱਗ ਲੱਗ ਜਾਂਦੀ ਆ। ਇਹ ਸਭ ਕੁਝ ਕਹਿ ਰਹੇ ਨੇ ਝੁੱਗੀਆਂ ਝੌਂਪੜੀਆਂ ਵਾਲੇ। ਤੁਹਾਨੂੰ ਪਤਾ ਹੀ ਹੋਣਾ ਕਿ ਕੱਲ੍ਹ ਕਪੂਰਥਲਾ ਦੇ ਅੰਦਰ ਜਿਹੜੇ ਗਰੀਬ ਝੁੱਗੀਆਂ ਝੌਂਪੜੀਆਂ ਵਾਲੇ ਸੀ, ਉਹਨਾਂ ਦੀਆਂ ਲਗਭਗ 300 ਜਿਹੜੀਆਂ ਝੁੱਗੀਆਂ ਸੀ, ਉਹਨਾਂ ਨੂੰ ਅੱਗ ਪੈ ਗਈ ਤੇ ਦੱਸਿਆ ਜਾ ਰਿਹਾ ਕਿ 100 ਦੇ ਕਰੀਬ ਜਿਹੜੀਆਂ ਝੁੱਗੀਆਂ ਸੀ, ਬਿਲਕੁਲ ਸੜ ਕੇ ਸਵਾਹ ਹੋ ਗਈਆਂ। ਉਹਨਾਂ ਜਿਹੜੇ ਗਰੀਬ ਸੀ, ਉਹਨਾਂ ਵਿਚਾਰਿਆਂ ਨੇ ਜਿਹੜਾ ਤਿਲ ਫੁੱਲ ਆਪਣਾ ਸਮਾਨ ਜੋੜਿਆ ਸੀ, ਉਹ ਵੀ ਉਹਨਾਂ ਦਾ ਸੜ ਕੇ ਸਵਾਹ ਹੋ ਗਿਆ। ਤੇ ਕਦੇ ਜੇਕਰ ਖੇਤਾਂ ਨੂੰ ਅੱਗ ਲੱਗੀ ਆ ਤਾਂ ਗਰੀਬਾਂ ਦੀਆਂ ਜਿਹੜੀਆਂ ਝੁੱਗੀਆਂ ਝੌਂਪੜੀਆਂ ਸੜ ਕੇ ਸਵਾਹ ਹੋ ਜਾਂਦੀਆਂ। ਕਦੇ-ਕਦੇ ਤਾਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਕਿ ਉਹਨਾਂ ਗਰੀਬਾਂ ਦੇ ਬੱਚੇ ਵੀ ਉਹਨਾਂ ਦੀਆਂ ਝੁੱਗੀਆਂ ਦੇ ਅੰਦਰ ਹੀ ਸੜ ਕੇ ਸਵਾਹ ਹੋ ਜਾਂਦੇ ਨੇ। ਤਾਂ ਇਹ ਗਰੀਬ ਜਿਹੜੇ ਦੱਸਿਆ ਜਾ ਰਿਹਾ ਕਿ ਭਾਰਤ ਦੇ ਅੰਦਰ ਲਗਭਗ 22.5% ਜਿਹੜੀ ਆਬਾਦੀ ਇਹਨਾਂ ਝੁੱਗੀਆਂ ਝੌਂਪੜੀਆਂ ਵਾਲਿਆਂ ਦੀ ਆ, ਜਿਨ੍ਹਾਂ ਦੇ ਕੋਲ ਆਪਣਾ ਕੋਈ ਘਰ ਨਹੀਂ। ਕਦੇ ਉਹ ਕਿਤੇ ਜਾ ਕੇ ਆਪਣੀ ਝੁੱਗੀ ਬਣਾ ਲੈਂਦੇ ਆ ਤੇ ਕਦੇ ਕਿਤੇ ਜਾ ਕੇ ਝੁੱਗੀ ਬਣਾ ਲੈਂਦੇ ਆ। ਇਹ ਵਿਕੀਪੀਡੀਆ ਦੀ ਰਿਪੋਰਟ ਅਨੁਸਾਰ ਦੱਸਿਆ ਜਾ ਰਿਹਾ ਕਿ 22.5% ਜਿਹੜੀ ਭਾਰਤ ਦੀ ਆਬਾਦੀ ਆ, ਉਹ ਝੁੱਗੀਆਂ ਝੌਂਪੜੀਆਂ ਦੇ ਅੰਦਰ ਰਹਿੰਦੀ ਆ। ਸ਼ਾਇਦ ਹਕੀਕਤ ਵਿੱਚ ਇਸ ਤੋਂ ਵੀ ਕਿਤੇ ਜ਼ਿਆਦਾ ਹੋਵੇ ਇਹ ਆਬਾਦੀ। ਤਾਂ ਬੇਹੱਦ ਦੁੱਖ ਹੁੰਦਾ ਕਿ ਇੰਨੇ ਵੱਡੇ ਪੱਧਰ ਤੇ ਲੋਕ ਸਾਡੇ ਅੱਜ ਵੀ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿ ਰਹੇ ਨੇ ਤੇ ਸਾਡੀਆਂ ਸਰਕਾਰਾਂ ਟਾਹਰਾਂ ਮਾਰਦੀਆਂ ਨੇ ਕਿ ਇਹ ਡਿਜੀਟਲ ਇੰਡੀਆ, ਇਹ ਵਿਸ਼ਵ ਗੁਰੂ ਭਾਰਤ ਆ, ਤੇ ਜਿਹੜੀ ਲੋਕਾਂ ਦੀ ਹਾਲਤ ਆ, ਉਹ ਕਿੰਨੀ ਜ਼ਿਆਦਾ ਮੰਦੀ ਆ। ਦੱਸਿਆ ਜਾ ਰਿਹਾ ਕਿ ਮੁੰਬਈ ਦੇ ਵਿੱਚ ਇੱਕ 2 ਕਿਲੋਮੀਟਰ ਵਰਗ ਜਿਹੜਾ ਏਰੀਆ ਨਾ, ਉਹਦੇ ਵਿੱਚ ਲਗਭਗ 6.5 ਲੱਖ ਜਿਹੜੇ ਆਦਮੀ ਆ, ਉਹ ਰਹਿੰਦੇ ਆ ਝੁੱਗੀਆਂ ਝੌਂਪੜੀਆਂ ਦੇ ਵਿੱਚ। ਛੋਟਾ ਜਿਹਾ ਏਰੀਆ ਤੇ ਜਿੱਥੇ ਆਬਾਦੀ ਕਿੰਨੀ ਜ਼ਿਆਦਾ ਆ, 6.5 ਲੱਖ ਬੰਦਾ 2 ਕਿਲੋਮੀਟਰ ਵਰਗ ਏਰੀਏ ਦੇ ਵਿੱਚ ਜਿਹੜਾ ਰਹਿੰਦਾ ਏ। ਤਾਂ ਤੁਸੀਂ ਹਿਸਾਬ ਲਾ ਲਓ ਕਿ ਕਿੰਨਾ ਕੁ ਇਹ ਵਿਸ਼ਵ ਗੁਰੂ ਭਾਰਤ ਆ, ਕਿੰਨਾ ਕੁ ਡਿਜੀਟਲ ਇੰਡੀਆ ਹੈਗਾ ਇਹ। ਕਿ ਇਹ ਤਸਵੀਰ ਹਾਂ ਹੋਊਗਾ ਅਮੀਰਾਂ ਵਾਸਤੇ, ਜਿਹੜੇ ਵੱਡੇ ਵੱਡੇ ਪੂੰਜੀਪਤੀ ਆ, ਉਹਨਾਂ ਵਾਸਤੇ ਜ਼ਰੂਰ ਇਹ ਵਿਸ਼ਵ ਗੁਰੂ ਭਾਰਤ ਹੋ ਸਕਦਾ, ਡਿਜੀਟਲ ਇੰਡੀਆ ਹੋ ਸਕਦਾ, ਪਰ ਜਿਹੜੇ ਇਹ ਗਰੀਬ ਝੁੱਗੀਆਂ ਝੌਂਪੜੀਆਂ ਵਾਲੇ ਲੋਕ ਨੇ, ਜਿਨ੍ਹਾਂ ਨੂੰ ਇੱਕ ਟਾਈਮ ਦੀ ਸ਼ਾਇਦ ਰੋਟੀ ਵੀ ਇੱਥੇ ਨਸੀਬ ਨਹੀਂ ਹੁੰਦੀ, ਕਿਉਂਕਿ ਅਸੀਂ ਜਾਣਦੇ ਹੀ ਹਾਂ ਕਿ ਭਾਰਤ ਵਿੱਚ ਕਿੰਨੀ ਜ਼ਿਆਦਾ ਗਰੀਬੀ ਆ।
ਤਾਂ ਉਹਨਾਂ ਵਾਸਤੇ ਕੀ ਇਹ ਡਿਜੀਟਲ ਇੰਡੀਆ, ਵਿਸ਼ਵ ਗੁਰੂ ਭਾਰਤ ਹੋ ਸਕਦਾ? ਕਪੂਰਥਲਾ ਦੇ ਅੰਦਰ ਜਿਹੜੀਆਂ ਇਹਨਾਂ ਝੁੱਗੀਆਂ ਨੂੰ ਅੱਗ ਲੱਗੀ ਆ, ਜਿਹੜੀਆਂ ਝੁੱਗੀਆਂ ਸੜ ਕੇ ਸਵਾਹ ਹੋਈਆਂ, ਸਰਕਾਰ ਨੂੰ ਹੁਣ ਚਾਹੀਦਾ ਕਿ ਇਹਨਾਂ ਗਰੀਬ ਲੋਕਾਂ ਦੀ ਬਾਂਹ ਫੜੇ, ਇਹਨਾਂ ਨੂੰ ਬਣਦਾ ਮੁਆਵਜ਼ਾ ਦੇਵੇ। ਤਾਂ ਜੇਕਰ ਸਰਕਾਰਾਂ, ਵੈਸੇ ਸਰਕਾਰਾਂ ਚਾਹੁਣ ਤਾਂ ਬਹੁਤ ਕੁਝ ਹੋ ਸਕਦਾ, ਤੇ ਸਰਕਾਰਾਂ ਨੂੰ ਚਾਹੀਦਾ ਕਿ ਜਿਹੜੇ ਗਰੀਬ ਲੋਕ ਅੱਜ ਵੀ ਝੁੱਗੀਆਂ ਝੌਂਪੜੀਆਂ ਵਿੱਚ ਰਹਿਣ ਵਾਸਤੇ ਮਜਬੂਰ ਨੇ ਪੂਰੇ ਭਾਰਤ ਦੇ ਅੰਦਰ, ਉਹਨਾਂ ਕੋਲ ਆਪਣੇ ਕੋਈ ਰਹਿਣ ਵਾਸਤੇ ਘਰ ਹੀ ਨਹੀਂ, ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਵੀ ਦਿੱਤੀ ਜਾਵੇ, ਘਰ ਵੀ ਦਿੱਤੇ ਜਾਣ, ਤਾਂ ਕਿ ਵਿਚਾਰੇ ਐਵੇਂ ਨਾ ਰੁਲਦੇ ਫਿਰਨ ਕਿ ਕਿਤੇ ਉਹਨਾਂ ਨੇ ਝੁੱਗੀ ਝੌਂਪੜੀ ਬਣਾ ਕੇ ਉੱਥੇ ਰਹਿ ਪਏ ਤੇ ਕਿਤੇ ਉੱਥੇ ਰਹਿ ਪਏ। ਇਹਨਾਂ ਗਰੀਬਾਂ ਵਾਸਤੇ ਉਹਨਾਂ ਨੂੰ ਰਹਿਣ ਵਾਸਤੇ ਕੋਈ ਨਾ ਕੋਈ ਜਗ੍ਹਾ ਜਿਹੜੀ ਜ਼ਰੂਰ ਦੇਣੀ ਚਾਹੀਦੀ ਹੈ। ਕੱਲ੍ਹ ਜਦੋਂ ਇਹ ਖਬਰ ਸੁਣੀ ਕਿ ਕਪੂਰਥਲਾ ਦੇ ਅੰਦਰ ਇੰਨੀਆਂ ਝੁੱਗੀਆਂ ਝੌਂਪੜੀਆਂ ਨੂੰ ਅੱਗ ਲੱਗ ਗਈ, ਉਹਨਾਂ ਵਿਚਾਰੇ ਗਰੀਬਾਂ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ, ਤਾਂ ਬਹੁਤ ਦੁੱਖ ਹੋਇਆ। ਇਹ ਅੱਗ ਉਹਨਾਂ ਦੀਆਂ ਝੁੱਗੀਆਂ ਨੂੰ ਪਹਿਲੀ ਵਾਰ ਨਹੀਂ ਲੱਗੀ। ਹੁਣ ਕਈਆਂ ਨੂੰ ਤਾਂ ਇਹਨਾਂ ਤੇ ਤਰਸ ਵੀ ਨਹੀਂ ਆਉਂਦਾ। ਕਈ ਲੋਕ ਤਾਂ ਇਹੋ ਜਿਹੇ ਜਿਹੜੇ ਗਰੀਬ ਲੋਕ ਆ, ਉਹਨਾਂ ਨਾਲ ਵਿਤਕਰਾ ਕਰਦੇ ਨੇ, ਪਰ ਆਪਾਂ ਨੂੰ ਤਾਂ ਬਹੁਤ ਤਰਸ ਆਉਂਦਾ। ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਗੁਰੂ ਨਾਨਕ ਦੇਵ ਜੀ ਨੇ ਤਾਂ ਕਿਹਾ ਕਿ ਏਕ ਨੂਰ ਤੇ ਸਭ ਜਗ ਉਪਜਿਆ, ਕੋ ਭਲੇ ਕੋ ਮੰਦੇ। ਤਾਂ ਇਹ ਜਿਹੜੇ ਵਿਚਾਰੇ ਗਰੀਬ ਝੁੱਗੀਆਂ ਝੌਂਪੜੀਆਂ ਵਾਲੇ ਇਨਸਾਨ ਨੇ, ਇਹ ਵੀ ਤਾਂ ਇਨਸਾਨ ਹੀ ਨੇ। ਪਰ ਕੀ ਹੋ ਗਿਆ ਕਿ ਜੇਕਰ ਇਹਨਾਂ ਕੋਲ ਆਪਣੇ ਘਰ ਨਹੀਂ, ਇਹਨਾਂ ਕੋਲ ਰਹਿਣ ਵਾਸਤੇ ਚੰਗੀ ਜ਼ਿੰਦਗੀ ਨਹੀਂ, ਇਹਨਾਂ ਨੂੰ ਚੰਗੀ ਸਹੂਲਤ, ਚੰਗੀ ਪੜ੍ਹਾਈ ਨਹੀਂ ਮਿਲਦੀ, ਇਹਨਾਂ ਦੇ ਬੱਚੇ ਤਾਂ ਵਿਚਾਰੇ ਗਰੀਬਾਂ ਦੇ ਪੜ੍ਹਨ ਤੱਕ ਵੀ ਨਹੀਂ ਜਾਂਦੇ। ਕਈ ਲੋਕ ਇਹ ਕਹਿ ਦਿੰਦੇ ਆ ਕਿ ਇਹ ਚੋਰੀਆਂ ਕਰਦੇ ਨੇ, ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹ ਗੱਲ ਸਹੀ ਆ, ਹੋ ਸਕਦਾ ਕਿ ਇਹ ਲੋਕ, ਇਹਨਾਂ ਵਿੱਚੋਂ ਵੀ ਕੁਝ ਲੋਕ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹੋਣ। ਪਰ ਕੀ ਜੇ ਅਸੀਂ ਇਕੱਲੇ ਪੰਜਾਬ ਵਿੱਚ ਹੀ ਆਪਣੇ, ਵੈਸੇ ਤਾਂ ਆਪਾਂ ਪੂਰੇ ਭਾਰਤ ਪੱਧਰ ਤੇ ਗੱਲ ਕਰ ਲਈਏ, ਜਿੰਨੀਆਂ ਘਟਨਾਵਾਂ ਹਰ ਰੋਜ਼ ਸਾਹਮਣੇ ਆਉਂਦੀਆਂ ਨੇ, ਤਾਂ ਕੀ ਉਹ ਇਕੱਲੇ ਝੁੱਗੀਆਂ ਝੌਂਪੜੀਆਂ ਵਾਲਿਆਂ ਨੇ ਹੀ ਉਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ? ਬਿਲਕੁਲ ਨਹੀਂ। ਹੁਣ ਆਪਾਂ ਜੇ ਆਪਣੇ ਪੰਜਾਬ ਅੰਦਰ ਹੀ ਗੱਲ ਕਰ ਲਈਏ ਤਾਂ ਕਿੰਨੀਆਂ ਘਟਨਾਵਾਂ ਨੇ, ਸਾਡੇ ਕਿੰਨੇ ਨੌਜਵਾਨ ਜਿਹੜੇ ਇਹਨਾਂ ਵੱਖ-ਵੱਖ ਕਾਰਨਾਂ ਕਰਕੇ, ਜਿਹੜੇ ਇੱਥੇ ਨਸ਼ਾ ਜਿਹੜਾ ਚੱਲ ਰਿਹਾ ਹੈ, ਜੇਕਰ ਵੇਖੀਏ ਤਾਂ ਵੱਖ-ਵੱਖ ਸਰਕਾਰਾਂ ਦੀ ਹੋਂਦ ਦੇ ਵਿੱਚ ਹੀ ਇਹ ਜਿਹੜਾ ਪੰਜਾਬ ਦੇ ਅੰਦਰ ਨਸ਼ਾ ਆਇਆ, ਤਾਂ ਜਿਹੜਾ ਜਿਹੜਾ ਨਸ਼ਾ ਇੱਥੇ ਚੱਲ ਰਿਹਾ, ਉਹਦੇ ਕਰਕੇ ਕਿੰਨੇ ਜਿਹੜੇ ਨੌਜਵਾਨ ਆ ਆਪਣੇ ਹੀ ਘਰਾਂ ਦੇ ਅੰਦਰ ਚੋਰੀਆਂ ਕਰਦੇ ਨੇ ਨਸ਼ਾ ਕਰਨ ਵਾਸਤੇ। ਤਾਂ ਹੋਰ ਵੀ ਕਿੰਨੀਆਂ ਸਾਰੀਆਂ ਜਿਹੜੀਆਂ ਵਾਰਦਾਤਾਂ ਨੇ, ਆਪਣੇ ਹੀ ਭੈਣਾਂ ਭਰਾਵਾਂ ਨੂੰ ਕਤਲ ਕਰ ਦੇਣਾ, ਮਾਰ ਦੇਣਾ, ਆਪਣਿਆਂ ਨੂੰ ਹੀ ਦਾਅ ਲਾਉਣੇ, ਕਿੰਨੀਆਂ ਘਟਨਾਵਾਂ ਨੇ ਜਿਹੜੇ ਸਾਡੇ ਆਪਣੇ ਹੀ ਭੈਣਾਂ ਭਰਾ ਕਰਦੇ ਨੇ। ਤਾਂ ਉਹਨਾਂ ਵਿੱਚ ਵੀ ਕੁਝ ਅਜਿਹੇ ਲੋਕ ਹੋਣਗੇ ਜਿਹੜੇ ਅਜਿਹੀਆਂ ਘਟੀਆ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਜੇਕਰ ਰੇਪ ਵਰਗੀਆਂ ਘਟਨਾਵਾਂ ਦੀ ਗੱਲ ਕਰੀਏ ਤਾਂ ਕਿੰਨੇ ਸਾਰੇ ਆਪਣੇ ਇਕੱਲੇ ਪੰਜਾਬ ਵਿੱਚੋਂ ਹੀ ਪਿਛਲੇ ਦਿਨੀਂ ਕਿੰਨੀਆਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਈਆਂ, ਜਿੱਥੇ ਆਪਣਿਆਂ ਵੱਲੋਂ ਹੀ ਆਪਣੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਵਰਗੇ ਘਿਨਾਉਣੇ ਅਪਰਾਧ ਕੀਤੇ ਗਏ। ਤਾਂ ਲਾਜ਼ਮੀ ਆ, ਇਹ ਵੀ ਇਨਸਾਨ ਨੇ, ਇਹਨਾਂ ਵਿੱਚ ਵੀ ਇਹ ਕਮੀ ਹੋਊਗੀ, ਇਹਨਾਂ ਵਿੱਚੋਂ ਵੀ ਕੁਝ ਇਨਸਾਨ ਇਹੋ ਜਿਹੀ ਸੋਚ ਦੇ ਮਾਲਕ ਹੋਣਗੇ, ਪਰ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਿਆ ਜਾ ਸਕਦਾ।
ਇਹ ਨਹੀਂ ਕਿ ਉਹਨਾਂ ਵਿੱਚੋਂ ਕੁਝ ਵਿਅਕਤੀ ਗਲਤ ਨੇ ਤਾਂ ਆਪਾਂ ਸਾਰਿਆਂ ਨੂੰ ਹੀ ਗਲਤ ਕਹਿ ਕੇ ਉਹਨਾਂ ਉੱਪਰ ਠੱਪਾ ਲਾ ਦਿੱਤਾ ਜਾਵੇ ਕਿ ਇਹ ਗਲਤ ਨੇ। ਤਾਂ ਇਹਨਾਂ ਨਾਲ ਵੀ ਆਪਾਂ ਨੂੰ ਉਨੀ ਹੀ ਹਮਦਰਦੀ ਹੋਣੀ ਚਾਹੀਦੀ ਹੈ। ਜੇਕਰ ਅਸੀਂ ਆਪਣੇ ਗੁਰੂਆਂ ਦੀ, ਗੁਰੂ ਸਾਹਿਬਾਨਾਂ ਦੀ ਸੋਚ ਦੇ ਉੱਪਰ ਚੱਲਦੇ ਹਾਂ ਤਾਂ ਸਾਨੂੰ ਜਿਹੜੇ ਇਹ ਗਰੀਬ ਝੁੱਗੀਆਂ ਝੌਂਪੜੀਆਂ ਵਾਲੇ ਲੋਕ ਨੇ, ਇਹਨਾਂ ਨਾਲ ਵੀ ਉਨੀ ਹੀ ਹਮਦਰਦੀ ਹੋਣੀ ਚਾਹੀਦੀ ਆ। ਪਰ ਗੱਲ ਆਪਾਂ ਸਰਕਾਰਾਂ ਤੇ ਕਰਦੇ ਹਾਂ ਕਿ ਸਰਕਾਰਾਂ ਤਾਰਾਂ ਮਾਰਦੀਆਂ ਨਹੀਂ ਥੱਕਦੀਆਂ, ਚਾਹੇ ਉਹ ਸੂਬਿਆਂ ਦੀਆਂ ਹੋਣ ਤੇ ਚਾਹੇ ਸੈਂਟਰ ਦੀ ਸਰਕਾਰ ਹੋਵੇ, ਕਿ ਅਸੀਂ ਤਾਂ ਨੁਹਾਰ ਬਦਲਤੀ ਆਪਣੇ ਸੂਬਾ ਸਰਕਾਰਾਂ ਕਹਿੰਦੀਆਂ ਕਿ ਅਸੀਂ ਤਾਂ ਆਪਣੇ ਜਿਹੜਾ ਸੂਬਾ ਹੈ ਉਹਦੀ ਹੀ ਨੁਹਾਰ ਬਦਲਤੀ, ਤੇ ਜਿਹੜੀ ਸੈਂਟਰ ਸਰਕਾਰ ਆ ਉਹ ਲਗਾਤਾਰ ਇਹ ਕਹਿੰਦੀ ਆ ਰਹੀ ਹੈ ਕਿ ਅਸੀਂ ਤਾਂ ਭਾਰਤ ਨੂੰ ਵਿਸ਼ਵ ਗੁਰੂ ਬਣਾਤਾ, ਡਿਜੀਟਲ ਇੰਡੀਆ ਬਣਾਤਾ, ਪਰ ਉੱਥੇ ਲੋਕਾਂ ਦੀ ਹਾਲਤ ਕੀ ਆ? ਇਹ ਤਾਂ ਸਹਿਜੇ ਅੰਦਾਜ਼ਾ ਲਾਇਆ ਹੀ ਜਾ ਸਕਦਾ ਕਿ ਜੇਕਰ ਅੱਜ ਵੀ ਸਾਡੇ ਸਮਾਜ ਦੇ ਅੰਦਰ ਲੋਕਾਂ ਕੋਲ ਆਪਣੇ ਰਹਿਣ ਵਾਸਤੇ ਘਰ ਨਹੀਂ, ਉਹ ਝੁੱਗੀਆਂ ਝੌਂਪੜੀਆਂ ਦੇ ਅੰਦਰ ਰਹਿ ਰਹੇ ਨੇ। ਚਾਹੇ ਵਿਕੀਪੀਡੀਆ ਦੀ ਰਿਪੋਰਟ ਅਨੁਸਾਰ 22.5% ਜਿਹੜੇ ਭਾਰਤ ਦੇ ਲੋਕ ਆ ਉਹ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿੰਦੇ ਨੇ, ਚਾਹੇ ਇਹਦੇ ਤੋਂ ਹਕੀਕਤ ਵੱਧ ਹੋਵੇ, ਇੱਥੋਂ ਹੀ ਅੰਦਾਜ਼ਾ ਜੇ 22.5% ਵੀ ਰਹਿੰਦੇ ਆ ਤਾਂ ਫਿਰ ਵੀ ਕਿੰਨੀ ਵੱਡੀ ਗਿਣਤੀ ਜਿਹੜੇ ਲੋਕ ਨੇ ਅੱਜ ਉਹ ਨੇ ਜਿਹੜੇ ਫੁੱਟਪਾਥਾਂ ਤੇ ਰਹਿਣ ਵਾਸਤੇ ਮਜਬੂਰ ਆ, ਜਿਹੜੇ ਵੱਖ-ਵੱਖ ਸੜਕਾਂ ਦੇ ਕਿਨਾਰਿਆਂ ਤੇ ਜਾ ਕੇ ਆਪਣੀਆਂ ਝੁੱਗੀਆਂ ਝੌਂਪੜੀਆਂ ਬਣਾਉਂਦੇ ਆ, ਤਾਂ ਉਹਨਾਂ ਦੀ ਕੀ ਹਾਲਤ ਹੈਗੀ ਉਹਨਾਂ ਗਰੀਬਾਂ ਦੀ। ਫਿਰ ਕਿਵੇਂ ਇਸ ਭਾਰਤ ਨੂੰ ਅਸੀਂ ਡਿਜੀਟਲ ਇੰਡੀਆ, ਵਿਸ਼ਵ ਗੁਰੂ ਇੰਡੀਆ ਕਹਿ ਸਕਦੇ ਹਾਂ? ਅਸਲ ਵਿੱਚ ਜਿਹੜਾ ਭਾਰਤ ਆ ਉਹਦੀ ਇਹੀ ਅਸਲ ਤਸਵੀਰ ਆ ਜਿਹੜੀ ਦਿਖਾਈ ਦਿੰਦੀ ਆ। ਤਾਂ ਜਦੋਂ ਇਹਨਾਂ ਝੁੱਗੀਆਂ ਝੌਂਪੜੀਆਂ ਨੂੰ ਅੱਗ ਲੱਗੀ ਆ ਕੱਲ੍ਹ ਕਪੂਰਥਲਾ ਦੇ ਅੰਦਰ, ਤਾਂ ਮਨ ਬਹੁਤ ਭਾਵੁਕ ਹੋਇਆ ਉਹਨਾਂ ਗਰੀਬਾਂ ਦੀ ਹਾਲਤ ਦੇਖ ਕੇ ਕਿ ਉਹਨਾਂ ਨੇ ਜਿਹੜਾ ਕੁਛ, ਉਹ ਵਿਚਾਰੇ ਕਿਤੋਂ ਕੂੜਾ ਚੁੱਕਦੇ ਆ, ਕਿਤੇ ਕੁਛ ਇਕੱਠਾ ਕਰਦੇ ਆ, ਤਾਂ ਜਿਵੇਂ ਉਹਨਾਂ ਵਿਚਾਰਿਆਂ ਦੀਆਂ ਝੁੱਗੀਆਂ ਝੌਂਪੜੀਆਂ ਗਰੀਬਾਂ ਦੀਆਂ ਮੱਚ ਗਈਆਂ ਤਾਂ ਬਹੁਤ ਤਰਸ ਆਇਆ ਦੇਖ ਕੇ ਤੇ ਮਨ ਨੂੰ ਐਂ ਹੋਇਆ ਕਿ ਕੀ ਇਹ ਸਾਡਾ ਵਿਸ਼ਵ ਗੁਰੂ ਭਾਰਤ ਆ, ਕੀ ਇਹ ਡਿਜੀਟਲ ਇੰਡੀਆ? ਸਰਕਾਰਾਂ ਨੂੰ ਚਾਹੀਦਾ ਕਿ ਜੇਕਰ ਉਹ ਕਹਿੰਦੇ ਨੇ, ਇਹ ਦਾਅਵਾ ਕਰਦੇ ਨੇ ਕਿ ਸਾਡਾ ਭਾਰਤ ਵਿਸ਼ਵ ਗੁਰੂ ਭਾਰਤ ਆ, ਡਿਜੀਟਲ ਇੰਡੀਆ, ਤਾਂ ਬਣਾਉਣ ਵੀ, ਉਹਨਾਂ ਨੂੰ ਬਣਾਉਣ ਵੀ, ਲੋਕਾਂ ਨੂੰ ਘੱਟੋ ਘੱਟ ਜਿਹੜੀਆਂ ਉਹਨਾਂ ਦੀਆਂ ਮੁੱਢਲੀਆਂ ਸਹੂਲਤਾਂ, ਕੁੱਲੀ ਗੁੱਲੀ ਜੁੱਲੀ ਦੀਆਂ ਸਹੂਲਤਾਂ ਉਹ ਤਾਂ ਦੇਣ, ਉਹਨਾਂ ਨੂੰ ਰਹਿਣ ਵਾਸਤੇ ਘਰ ਤਾਂ ਦੇਣ, ਉਹਨਾਂ ਨੂੰ ਥਾਂ ਤਾਂ ਦੇਣ।